ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ ਨੌਂ ਸਤੰਬਰ, ਸਮਾਂ ਤਕਰੀਬਨ ਸਵੇਰੇ ਸਾਢੇ ਨੌਂ ਵਜੇ। ਅ, ਭਾਖੜੇ ਦਾ ਡੈਮ ਦਾ ਲੈਵਲ ਹੈ ਜਿਹੜਾ ਹੁਣ ਸੋਲਾਂ ਸੌ ਸਤੱਤਰ ਫੀਟ ਆ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੀਟ ਹੇਠ ਹੈ। ਅ, ਬਹੁਤ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ ਤੇ ਮੇਰੇ ਬਾਰ-ਬਾਰ ਇਹ ਆਪ ਜੀ ਨੂੰ ਅਪਡੇਟ ਦੱਸਣ ਦਾ ਇਹੀ ਪਰਪਸ ਹੁੰਦਾ ਸੀ, ਇਹੀ ਕਾਰਨ ਹੁੰਦਾ ਸੀ ਤਾਂ ਕਿ ਖਾਸ ਕਰਕੇ ਮੇਰੇ ਇਲਾਕੇ ਦੇ ਲੋਕ, ਖਾਸ ਕਰਕੇ ਜਿਹੜੇ ਸਾਡੇ ਪਿੰਡ ਬੇਲਿਆਂ ਦੇ ਪਿੰਡ ਨੇ ਜਾਂ ਦਰਿਆਵਾਂ ਦੇ ਕੰਢੇ ਜਿਹੜੇ ਪਿੰਡ ਨੇ, ਲੋਧੀਪੁਰ, ਬੁਰਜ, ਹਰੀਆਲ, ਨਿੱਕੂਵਾਲ, ਮਹਿੰਦਲੀ ਕਲਾਂ, ਸਾਡੇ ਤਿੰਨੋਂ ਸ਼ਾਹਪੁਰ ਬੇਲੇ, ਗਜਪੁਰ ਬੇਲੇ, ਚੰਦਪੁਰ ਬੇਲੇ, ਵੀ ਇਹਨਾਂ ਨੂੰ ਸਟੀਕ ਜਾਣਕਾਰੀ ਮਿਲਦੀ ਰਹੇ ਤੇ ਉਸ ਤਰੀਕੇ ਦੀ ਤੇ ਸਾਰੀ ਟੀਮ ਜੋ ਰਾਹਤ 'ਚ ਲੱਗੀ ਹੈ, ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਤੇ ਹੁਣ ਮੈਨੂੰ ਲੱਗਦਾ ਨਹੀਂ ਇਸ ਦੀ ਲੋੜ ਪੈਣੀ ਹੈ। ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਘਟ ਗਿਆ, ਬਿਆਲੀ ਹਜ਼ਾਰ ਕਿਊਸਿਕ ਤੇ ਆ ਗਿਆ, ਜੋ ਕਿਸੇ ਸਮੇਂ ਇਸ ਜਦੋਂ ਪੂਰਾ ਪਾਣੀ ਸੀ ਤਾਂ ਜਦੋਂ ਆਪਾਂ ਪਚਾਸੀ ਹਜ਼ਾਰ ਛੱਡ ਰਹੇ ਸੀ ਤਾਂ ਲਗਭਗ ਪੈਂਹਠ ਹਜ਼ਾਰ ਕਿਊਸਿਕ ਚੱਲ ਰਿਹਾ ਸੀਗਾ ਤੇ ਹੁਣ ਉਹ ਬਿਆਲੀ ਹਜ਼ਾਰ ਕਿਊਸਿਕ ਹੈ। ਪਾਣੀ ਕਾਫੀ ਘਟ ਗਿਆ ਤੇ ਸਾਡੇ ਜਿਹੜੇ ਮੇਰੇ ਡੋਲਿਆਂ ਦੇ ਪਰਿਵਾਰ ਨੇ, ਉਹਨਾਂ ਨੂੰ ਦੁਬਾਰਾ ਆਪਣੇ ਘਰਾਂ ਦੇ ਵਿੱਚ ਜਿਹੜੀ ਹੈ ਟੀਮ ਛੱਡ ਕੇ ਆ ਰਹੀ ਹੈ। ਅ, ਅੱਜ ਹੁਣ ਬੇਲਿਆਂ ਦੇ ਰਸਤਿਆਂ ਨੂੰ ਰਿਸਟੋਰ ਕਰਨ ਦਾ ਕੰਮ ਕਰਾਂਗੇ। ਅ, ਉੱਥੇ ਅਗਲੇ ਇੱਕ ਘੰਟੇ 'ਚ ਕੰਮ ਸ਼ੁਰੂ ਹੋ ਜਾਊਗਾ। ਤੇ ਦੂਜਾ ਜਿਹੜਾ ਹੈ ਪਾਣੀ ਦੀ ਕਨੈਕਟੀਵਿਟੀ ਟੁੱਟੀ ਸੀ ਸ਼ਿਵ ਸਿੰਘ ਬੇਲੇ ਦੀ, ਉਹ ਜੋੜ ਦਿੱਤੀ ਹੈ। ਅ, ਇਹ ਸਭ ਕਰਾਂਗੇ ਤੇ ਨਾਲ ਕੱਲ ਸਾਡੀ ਸਾਰੀ ਟੀਮ ਨੇ ਵੱਡੇ ਲੈਵਲ ਤੇ ਸਾਰੀ ਰਾਹਤ ਸਮੱਗਰੀ, ਅੱਜ ਵੀ ਉਹੀ ਕੰਮ ਦੁਬਾਰਾ ਸ਼ੁਰੂ ਅ, ਜਿਹੜਾ ਹੈ ਚੱਲਦਾ ਰਹੂਗਾ। ਜਿੱਥੇ ਜਿੱਥੇ ਵੀ ਜੋ ਵੀ ਸਮਾਨ ਦੀ ਲੋੜ ਹੈ ਉਹ ਅ, ਸਾਡੀ ਟੀਮ ਜਿਹੜੀ ਹੈ ਪਹੁੰਚਦੀ ਕਰੂਗੀ। ਅਮ, ਅ, ਦਸ ਟਰੱਕ ਚਾਰੇ ਦੇ ਅਸੀਂ ਹੋਰ ਮੰਗਵਾ ਲਏ ਆ ਕੱਲ ਸੈਂਸਵਾਲ ਲੋੜ ਤੇ ਤੇ ਕਿਸੇ ਨੂੰ ਵੀ ਲੋੜ ਹੈ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ। ਤੇ ਨਾਲ ਹੀ ਪ੍ਰਸ਼ਾਸਨ ਤੇ ਕੱਲ ਦੇਰ ਰਾਤ ਮੀਟਿੰਗ ਕਰਕੇ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਟੋਟਲ ਗਿਰਦਾਵਰੀ, ਜਿਹਦੀ ਜਿਹਦੀ ਜਿਹੜੀ ਫਸਲ ਖਰਾਬ ਹੋਈ ਹੈ ਅ, ਉਹ ਜਿਹੜੀ ਹੈ ਉਹਦਾ ਮੁਆਇਨਾ ਕੀਤਾ ਜਾਊਗਾ ਤੇ ਜਿਵੇਂ ਪਾਣੀ ਘਟਦਾ ਜਿਹੜੀ ਫਸਲਾਂ, ਜਿਹੜੀ ਜ਼ਮੀਨਾਂ ਬਹਿ ਗਈਆਂ ਤੇ ਉਹਦਾ ਕੀ ਕੀਤਾ ਜਾ ਸਕਦਾ, ਕਿਵੇਂ ਉਸ ਨੂੰ ਰਿਸਟੋਰ ਕੀਤਾ ਜਾ ਸਕਦਾ, ਉਹ ਅਗਲੇ ਬਹੱਤਰ ਘੰਟਿਆਂ ਤੋਂ ਬਾਅਦ ਦੇਖਾਂਗੇ ਅ, ਜਦੋਂ ਪਾਣੀ ਘਟਦਾ ਹੈ। ਪਰ ਜਿਹੜੀਆਂ ਉਹਦੀ ਫ- ਫਸਲਾਂ ਖਰਾਬ ਹੋਈਆਂ, ਬਹੱਤਰ ਘੰਟਿਆਂ 'ਚ ਉਹਦੀ ਗਿਰਦਾਵਰੀ ਕਰਨ ਦੇ ਆਦੇਸ਼ ਅੱਜ ਇਸ ਵਕਤ ਸਾਰੇ ਜਿਹੜਾ ਫੀਲਡ ਸਟਾਫ ਹੈ ਰੈਵਨਿਊ ਡਿਪਾਰਟਮੈਂਟ ਤੋਂ ਥੱਲੇ ਲੱਗ ਚੁੱਕਿਆ, ਥੱਲੇ ਥੱਲੇ ਉਤਰ ਚੁੱਕਿਆ ਜ਼ਮੀਨਾਂ ਦੇ ਉੱਤੇ। ਤੇ ਪੀਡਬਲਯੂਡੀ ਮਹਿਕਮੇ ਨੇ ਨੂੰ ਕਿਹਾ ਸੜਕਾਂ ਸਾਰੀਆਂ ਰਿਸਟੋਰ ਕਰਨੀਆਂ, ਅ, ਸਾਰੇ ਲੱਗੇ ਹੋਏ ਆ। ਤੇ ਕੱਲ ਦੇਰ ਰਾਤ ਇੱਕ ਅ, ਅ, ਜਿਹੜਾ ਹੈ ਇੱਕ ਗਰੀਬ ਮਜ਼ਦੂਰ ਨੂੰ ਪਹਿਲਾਂ ਕੁੱਟਿਆ ਤੇ ਅ, ਉਹ ਵਿਚਾਰਾ ਅ, ਪੰਜਾਬੀ ਨੇ, ਸਿੰਘ ਤੇ ਕੌਰ ਦਾ ਆਧਾਰ ਕਾਰਡ ਹੈ, ਮੈਂ ਆਪ ਚੈੱਕ ਕੀਤਾ, ਅ, ਮਜਬੀ ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ, ਤੇ ਕਿੰਨੀ ਮਾੜੀ ਗੱਲ ਹੈ। ਤੇ ਜਿਹੜੇ ਹੋਰ ਵੀ ਪੱਤਰਕਾਰ ਹੈ ਹੁਣ ਪ੍ਰਵਾਸੀ ਦੱਸੀ ਜਾ ਰਹੇ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਜੋ ਹਰ ਇੱਕ ਸਿੰਘ ਤੇ ਕੌਰ ਦਾ ਆਪਣਾ ਘਰ ਆ, ਉੱਥੇ ਉਹਨਾਂ ਨੂੰ ਪ੍ਰਵਾਸੀ ਦੱਸ ਕੇ ਪਹਿਲਾਂ ਉਹਨਾਂ ਨੂੰ ਕੁੱਟਿਆ, ਫਿਰ ਮਾਰਿਆ, ਫਿਰ ਥਾਣੇ 'ਚ ਵੀ ਕੁੱਟਿਆ ਤੇ ਉਹਨਾਂ ਨੂੰ ਅਪਸ਼ਬਦ ਬੋਲੇ ਤੇ ਫਿਰ ਉਸ ਤੋਂ ਬਾਅਦ ਜਾ ਕੇ ਹਾਈਵੇ ਜਾਮ ਕਰਤਾ, ਇੱਕ ਐਂਬੂਲੈਂਸ ਫਸ ਗਈ ਸੀ।
ਉਹਨੂੰ ਕਢਵਾਇਆ, ਪਰ ਉਹ ਰਸਤੇ ਦੇ ਵਿੱਚ ਕਿਉਂਕਿ ਨਹਿਰਾਂ ਦੇ ਉੱਤੇ ਵੀ ਇਸ ਵਕਤ ਜਿਹੜਾ ਹੈ ਦਰਖਤ ਗਿਰੇ ਹੋਏ ਸੀ, ਸਾਨੂੰ ਆਪ ਲੈ ਜਾ ਕੇ ਉਹਨੂੰ ਮੈਕਸ ਹਸਪੀਟਲ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਉੱਥੇ ਵੀ ਇੱਕ ਦਰਖਤ ਗਿਰਿਆ ਹੋਇਆ ਸੀ, ਉਹਦੀ ਵੀ ਸ਼ਾਇਦ ਕਿਸੇ ਨੇ ਵੀਡੀਓ ਜੇਕਰ ਮਿਲੂਗੀ ਤੁਹਾਨੂੰ ਮੈਂ ਦਿਖਾ। ਇੰਨੀ ਮੁਸ਼ਕਿਲ ਦੇ ਨਾਲ ਉਸ ਪਰਿਵਾਰ ਨੂੰ ਜਾ ਕੇ ਪੁੱਛੋ ਉਹਦਾ ਕੀ ਬੀਤਦਾ। ਪਰ ਠੀਕ ਹੈ, ਇਹਨਾਂ ਦੀ ਹਜੇ ਕੁਝ ਦਿਨ ਮੈਂ ਰਾਜਨੀਤੀ ਦੇ ਉੱਤੇ ਕੁਝ ਇਹਨਾਂ ਦੀ ਕਰਤੂਤਾਂ ਦੱਸਾਂਗੇ ਜਦੋਂ ਪੰਜ ਦਸ ਦਿਨ ਤੱਕ ਸਾਡਾ ਸਾਰਾ ਕੁਝ ਨਾਰਮਲ ਹੁੰਦਾ ਇੱਕਦਮ। ਪਹਿਲਾਂ ਧਰਮ ਇਹ ਹੈ ਕਿ ਆਪਣੀ ਜਿਹੜੀ ਇਹ ਸੇਵਾ ਹੈ ਇਸ ਨੂੰ ਪੂਰਾ ਕਰੀਏ। ਇੱਦਾਂ ਹੀ ਰਾਤੀ ਬੇਲਾ ਧਿਆਨੀ ਦਰਗਾਹੀ ਬੇਲਾ ਦਰਗਾਹੀ ਦੇ ਵਿੱਚ ਐਨਡੀਆਰਐਫ ਦੀ ਟੀਮ ਨੇ, ਸਾਡਾ ਭਰਾ ਸ਼ਿੰਦੇ ਨੇ ਇੱਕ ਤੋਂ ਦੇਰ ਰਾਤ ਜਿਹੜਾ ਹੈ ਰੈਸਕਿਊ ਕੀਤਾ, ਉਹਨਾਂ ਨੂੰ ਬਚਾਇਆ। ਇਹ ਸਾਰੇ ਕੰਮ ਜਿਹੜੇ ਚੱਲ ਰਹੇ ਤੇ ਹੁਣ ਅੱਜ ਦਾ ਮੇਨ ਮਿਸ਼ਨ ਹੈ ਕਿ ਆਪਰੇਸ਼ਨ ਰਾਹਤ ਜਿਹੜਾ ਹੈ ਉਹ ਚੱਲਦਾ ਰਹੂਗਾ। ਨਾਲ ਨਾਲ ਅਸੀਂ ਜਿਹੜਾ ਹੈ ਇਹ, ਇਹ ਸਮਾਨ ਵੀ ਪਹੁੰਚਾਉਣਾ। ਫੌਗਿੰਗ ਵਾਲੀ ਟੀਮਾਂ, ਡੀਡੀਟੀ ਦੀ ਵੱਡੀ ਤਾਦਾਦ ਆ ਚੁੱਕੀ ਹੈ, ਵੈਟਨਰੀ ਡਾਕਟਰਸ ਦੀ ਟੀਮ ਵੀ ਪਹੁੰਚ ਚੁੱਕੀ ਹੈ, ਸਭ ਲੱਗੇ ਹੋਏ ਹੈ। ਤੇ ਮੈਂ ਖੁਦ ਅੱਜ ਬੇਲਿਆਂ ਦੇ ਜਿਹੜੇ ਰਸਤੇ ਉਹ ਰਿਸਟੋਰ ਕਰੂੰਗਾ। ਇਸ ਕੰਮ ਦੇ ਲਈ ਜਿੱਥੇ ਪ੍ਰਸ਼ਾਸਨ ਤਾਂ ਲੱਗੇ, ਪੀਡਬਲਿਊ ਮੈਕ ਲੱਗੇ ਹੈ, ਬਹੁਤ ਸਾਰੇ ਨੌਜਵਾਨ ਵੀ ਲੱਗਣਗੇ, ਤਾਂ ਜੋ ਵੀ ਡੀਜ਼ਲ ਦਾ ਖਰਚਾ ਟਰੈਕਟਰਾਂ ਦਾ ਜਾਂ ਜੇਸੀਬੀ ਦਾ ਜੋ ਵੀ ਡੀਜ਼ਲ ਦਾ ਖਰਚਾ ਹੋਊਗਾ, ਸਾਡੀ ਸਾਰੀ ਟੀਮ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਅਨੰਦਪੁਰ ਸਾਹਿਬ ਦੀ ਟੀਮ ਨੇ, ਕਿ ਉਹ ਸਾਰੇ ਇਹਦਾ ਜਿਹੜਾ ਡੀਜ਼ਲ ਦਾ ਖਰਚਾ ਉਹ ਅਸੀਂ ਆਪ ਸਾਰਾ ਚੱਕਾਂਗੇ। ਤੇ ਇਹੀ ਅਪਡੇਟ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਰਾਹਤ ਦਾ ਜ਼ਰੂਰ ਅਪਡੇਟ ਹੈ, ਪਰ ਹੁਣ ਮੈਨੂੰ ਲੱਗਦਾ ਡੈਮ ਲੈਵਲ ਦਾ ਦੱਸਣ ਦੀ ਜ਼ਰੂਰਤ ਨਹੀਂ, ਕਿ ਵੇਲੇ ਹਾਲਾਤ ਜਿਹੜੇ ਉਹ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਨਾਰਮਲ ਕਰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ ਨੌ ਸਤੰਬਰ, ਸਮਾਂ ਤਕਰੀਬਨ ਸਵੇਰੇ ਸਾਢੇ ਨੌ ਵਜੇ। ਭਾਖੜੇ ਦਾ ਡੈਮ ਦਾ ਲੈਵਲ ਹੈ ਜਿਹੜਾ ਹੁਣ ਸੋਲਾਂ ਸੌ ਸਤੱਤਰ ਫੀਟ ਆ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੀਟ ਹੇਠ ਹੈ। ਬਹੁਤ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ। ਤੇ ਮੇਰੇ ਬਾਰ-ਬਾਰ ਇਹ ਆਪ ਜੀ ਨੂੰ ਅਪਡੇਟ ਦੱਸਣ ਦਾ ਇਹੀ ਪਰਪਸ ਹੁੰਦਾ ਸੀ, ਇਹੀ ਕਾਰਨ ਹੁੰਦਾ ਸੀ, ਤਾਂ ਕਿ ਖਾਸ ਕਰਕੇ ਮੇਰੇ ਇਲਾਕੇ ਦੇ ਲੋਕ, ਖਾਸ ਕਰਕੇ ਜਿਹੜੇ ਸਾਡੇ ਪਿੰਡ ਬੇਲਿਆਂ ਦੇ ਪਿੰਡ ਨੇ ਜਾਂ ਦਰਿਆਵਾਂ ਦੇ ਕੰਢੇ ਜਿਹੜੇ ਪਿੰਡ ਨੇ, ਲੋਧੀਪੁਰ, ਬੁਰਜ, ਹਰੀਆਲ, ਨਿਕੂਵਾਲ, ਮਹਿੰਦਲੀ ਕਲਾਂ, ਸਾਡੇ ਤਿੰਨੋਂ ਸ਼ਾਹਪੁਰ ਬੇਲੇ, ਗਜਪੁਰ ਬੇਲੇ, ਚੰਦਪੁਰ ਬੇਲੇ, ਵੀ ਇਹਨਾਂ ਨੂੰ ਸਟੀਕ ਜਾਣਕਾਰੀ ਮਿਲਦੀ ਰਹੇ ਤੇ ਉਸ ਤਰੀਕੇ ਦੀ ਤੇ ਸਾਰੀ ਟੀਮ ਜੋ ਰਾਹਤ 'ਚ ਲੱਗੀ ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਤੇ ਹੁਣ ਮੈਨੂੰ ਲੱਗਦਾ ਨਹੀਂ ਇਸ ਦੀ ਲੋੜ ਪੈਣੀ ਹੈ। ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਘਟ ਗਿਆ, ਬਿਆਲੀ ਹਜ਼ਾਰ ਕਿਊਸਿਕ ਤੇ ਆ ਗਿਆ, ਜੋ ਕਿਸੇ ਸਮੇਂ ਇਸ ਜਦੋਂ ਪੂਰਾ ਪਾਣੀ ਸੀ ਤਾਂ ਜਦੋਂ ਆਪਾਂ ਪਚਾਸੀ ਹਜ਼ਾਰ ਛੱਡ ਰਹੇ ਸੀ ਤਾਂ ਲਗਭਗ ਪੈਂਹਠ ਹਜ਼ਾਰ ਕਿਊਸਿਕ ਚੱਲ ਰਿਹਾ ਸੀਗਾ, ਤੇ ਹੁਣ ਉਹ ਬਿਆਲੀ ਹਜ਼ਾਰ ਕਿਊਸਿਕ ਹੈ। ਪਾਣੀ ਕਾਫੀ ਘਟ ਗਿਆ ਤੇ ਸਾਡੇ ਜਿਹੜੇ ਮੇਰੇ ਡੋਲਿਆਂ ਦੇ ਪਰਿਵਾਰ ਨੇ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ ਦੇ ਵਿੱਚ ਜਿਹੜੀ ਹੈ ਟੀਮ ਛੱਡ ਕੇ ਆ ਰਹੀ ਹੈ। ਅੱਜ ਹੁਣ ਬੇਲਿਆਂ ਦੇ ਰਸਤਿਆਂ ਨੂੰ ਰਿਸਟੋਰ ਕਰਨ ਦਾ ਕੰਮ ਕਰਾਂਗੇ, ਉੱਥੇ ਅਗਲੇ ਇੱਕ ਘੰਟੇ 'ਚ ਕੰਮ ਸ਼ੁਰੂ ਹੋ ਜਾਊਗਾ। ਤੇ ਦੂਜਾ ਜਿਹੜਾ ਹੈ ਪਾਣੀ ਦੀ ਕਨੈਕਟੀਵਿਟੀ ਟੁੱਟੀ ਸੀ ਸ਼ਿਵ ਸਿੰਘ ਬੇਲੇ ਦੀ, ਉਹ ਜੋੜ ਦਿੱਤੀ ਹੈ। ਇਹ ਸਭ ਕਰਾਂਗੇ। ਤੇ ਨਾਲ ਕੱਲ੍ਹ ਸਾਡੀ ਸਾਰੀ ਟੀਮ ਨੇ ਵੱਡੇ ਲੈਵਲ ਤੇ ਸਾਰੀ ਰਾਹਤ ਸਮੱਗਰੀ, ਅੱਜ ਵੀ ਉਹੀ ਕੰਮ ਦੁਬਾਰਾ ਸ਼ੁਰੂ ਜਿਹੜਾ ਹੈ ਚੱਲਦਾ ਰਹੂਗਾ। ਜਿੱਥੇ ਜਿੱਥੇ ਵੀ ਜੋ ਵੀ ਸਮਾਨ ਦੀ ਲੋੜ ਹੈ ਉਹ ਸਾਡੀ ਟੀਮ ਜਿਹੜੀ ਹੈ ਪਹੁੰਚਦੀ ਕਰੂਗੀ। ਅਮ, ਦਸ ਟਰੱਕ ਚਾਰੇ ਦੇ ਅਸੀਂ ਹੋਰ ਮੰਗਵਾ ਲਏ ਆ ਕੱਲ੍ਹ ਸੈਂਸਵਾ ਲੋਡ ਤੇ ਤੇ ਕਿਸੇ ਨੂੰ ਵੀ ਲੋੜ ਹੈ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ। ਤੇ ਨਾਲ ਹੀ ਪ੍ਰਸ਼ਾਸਨ ਤੇ ਕੱਲ੍ਹ ਦੇਰ ਰਾਤ ਮੀਟਿੰਗ ਕਰਕੇ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਟੋਟਲ ਗਿਰਦਾਵਰੀ, ਜਿਹਦੀ ਜਿਹਦੀ ਜਿਹੜੀ ਫਸਲ ਖਰਾਬ ਹੋਈ ਹੈ ਉਹ ਜਿਹੜੀ ਹੈ ਉਹਦਾ ਮੁਆਇਨਾ ਕੀਤਾ ਜਾਊਗਾ ਤੇ ਜਿਵੇਂ ਪਾਣੀ ਘਟਦਾ, ਜਿਹੜੀ ਫਸਲਾਂ, ਜਿਹੜੀ ਜ਼ਮੀਨਾਂ ਬਹਿ ਗਈਆਂ ਤੇ ਉਹਦਾ ਕੀ ਕੀਤਾ ਜਾ ਸਕਦਾ, ਕਿਵੇਂ ਉਸ ਨੂੰ ਰਿਸਟੋਰ ਕੀਤਾ ਜਾ ਸਕਦਾ, ਉਹ ਅਗਲੇ ਬਹੱਤਰ ਘੰਟਿਆਂ ਤੋਂ ਬਾਅਦ ਦੇਖਾਂਗੇ ਜਦੋਂ ਪਾਣੀ ਘਟਦਾ। ਪਰ ਜਿਹੜੀਆਂ ਦੀ ਫਸਲਾਂ ਖਰਾਬ ਹੋਈਆਂ, ਬਹੱਤਰ ਘੰਟਿਆਂ 'ਚ ਉਹਦੀ ਗਿਰਦਾਵਰੀ ਕਰਨ ਦੇ ਆਦੇਸ਼ ਅੱਜ ਇਸ ਵਕਤ ਸਾਰੇ ਜਿਹੜਾ ਫੀਲਡ ਸਟਾਫ ਹੈ ਰੈਵਨਿਊ ਡਿਪਾਰਟਮੈਂਟ ਤੋਂ ਥੱਲੇ ਲੱਗ ਚੁੱਕਿਆ, ਥੱਲੇ ਥੱਲੇ ਉਤਰ ਚੁੱਕਿਆ ਜ਼ਮੀਨਾਂ ਦੇ ਉੱਤੇ। ਤੇ ਪੀਡਬਲਯੂਡੀ ਮਹਿਕਮੇ ਨੂੰ ਕਿਹਾ ਸੜਕਾਂ ਸਾਰੀਆਂ ਰਿਸਟੋਰ ਕਰਨੀਆਂ, ਸਾਰੇ ਲੱਗੇ ਹੋਏ ਆ। ਤੇ ਕੱਲ੍ਹ ਦੇਰ ਰਾਤ ਇੱਕ ਜਿਹੜਾ ਹੈ ਇੱਕ ਗਰੀਬ ਮਜ਼ਦੂਰ ਨੂੰ ਪਹਿਲਾਂ ਕੁੱਟਿਆ ਤੇ ਉਹ ਵਿਚਾਰਾ ਪੰਜਾਬੀ ਨੇ, ਸਿੰਘ ਤੇ ਕੌਰ ਦਾ ਆਧਾਰ ਕਾਰਡ ਹੈ, ਮੈਂ ਆਪ ਚੈੱਕ ਕੀਤਾ, ਮਜ਼੍ਹਬੀ ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ, ਤੇ ਕਿੰਨੀ ਮਾੜੀ ਗੱਲ ਹੈ। ਤੇ ਜਿਹੜੇ ਹੋਰ ਵੀ ਪੱਤਰਕਾਰ ਹੈ ਹੁਣ ਪ੍ਰਵਾਸੀ ਦੱਸੀ ਜਾ ਰਹੇ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਜੋ ਹਰ ਇੱਕ ਸਿੰਘ ਤੇ ਕੌਰ ਦਾ ਆਪਣਾ ਘਰ ਆ, ਉੱਥੇ ਉਹਨਾਂ ਨੂੰ ਪ੍ਰਵਾਸੀ ਦੱਸ ਕੇ ਪਹਿਲਾਂ ਉਹਨਾਂ ਨੂੰ ਕੁੱਟਿਆ, ਫਿਰ ਮਾਰਿਆ, ਫਿਰ ਥਾਣੇ 'ਚ ਵੀ ਕੁੱਟਿਆ ਤੇ ਉਹਨਾਂ ਨੂੰ ਅਪਸ਼ਬਦ ਬੋਲੇ ਤੇ ਫਿਰ ਉਸ ਤੋਂ ਬਾਅਦ ਜਾ ਕੇ ਹਾਈਵੇ ਜਾਮ ਕਰਤਾ। ਇੱਕ ਐਂਬੂਲੈਂਸ ਫਸ ਗਈ ਸੀ, ਉਹਨੂੰ ਕਢਵਾਇਆ, ਪਰ ਉਹ ਰਸਤੇ ਦੇ ਵਿੱਚ ਕਿਉਂਕਿ ਨਹਿਰਾਂ ਦੇ ਉੱਤੇ ਵੀ ਇਸ ਵਕਤ ਜਿਹੜਾ ਹੈ ਦਰਖਤ ਗਿਰੇ ਹੋਏ ਸੀ, ਸਾਨੂੰ ਆਪ ਲੈ ਜਾ ਕੇ ਉਹਨੂੰ ਮੈਕਸ ਹਸਪੀਟਲ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਉੱਥੇ ਵੀ ਇੱਕ ਦਰਖਤ ਗਿਰਿਆ ਹੋਇਆ ਸੀ, ਉਹਦੀ ਵੀ ਸ਼ਾਇਦ ਕਿਸੇ ਨੇ ਵੀਡੀਓ ਜੇਕਰ ਮਿਲੂਗੀ ਤੁਹਾਨੂੰ ਮੈਂ ਦਿਖਾਂ। ਇੰਨੀ ਮੁਸ਼ਕਿਲ ਦੇ ਨਾਲ ਉਸ ਪਰਿਵਾਰ ਨੂੰ ਜਾ ਕੇ ਪੁੱਛੋ ਉਹਦਾ ਕੀ ਬੀਤਦਾ। ਪਰ ਠੀਕ ਹੈ, ਇਹਨਾਂ ਦੀ ਹਜੇ ਕੁਛ ਦਿਨ ਮੈਂ ਰਾਜਨੀਤੀ ਦੇ ਉੱਤੇ ਕੁਛ ਇਹਨਾਂ ਦੀ ਕਰਤੂਤਾਂ ਦੱਸਾਂਗੇ ਜਦੋਂ ਪੰਜ ਦਸ ਦਿਨ ਤੱਕ ਸਾਡਾ ਸਾਰਾ ਕੁਛ ਨਾਰਮਲ ਹੁੰਦਾ ਇੱਕਦਮ। ਪਹਿਲਾਂ ਧਰਮ ਇਹ ਹੈ ਕਿ ਆਪਣੀ ਜਿਹੜੀ ਇਹ ਸੇਵਾ ਹੈ ਇਸ ਨੂੰ ਪੂਰਾ ਕਰੀਏ। ਇੱਦਾਂ ਹੀ ਰਾਤੀ ਬੇਲਾ ਧਿਆਨੀ ਦਰਗਾਹੀ, ਬੇਲਾ ਦਰਗਾਹੀ ਦੇ ਵਿੱਚ ਐਨਡੀਆਰਐਫ ਦੀ ਟੀਮ ਨੇ, ਸਾਡਾ ਭਰਾ ਸ਼ਿੰਦੇ ਨੇ ਇੱਕ ਤੋਂ ਦੇਰ ਰਾਤ ਜਿਹੜਾ ਹੈ ਰੈਸਕਿਊ ਕੀਤਾ, ਉਹਨਾਂ ਨੂੰ ਬਚਾਇਆ। ਇਹ ਸਾਰੇ ਕੰਮ ਜਿਹੜੇ ਚੱਲ ਰਹੇ ਤੇ ਹੁਣ ਅੱਜ ਦਾ ਮੇਨ ਮਿਸ਼ਨ ਹੈ ਕਿ ਆਪਰੇਸ਼ਨ ਰਾਹਤ ਜਿਹੜਾ ਹੈ ਉਹ ਚੱਲਦਾ ਰਹੂਗਾ। ਨਾਲ ਨਾਲ ਅਸੀਂ ਜਿਹੜਾ ਹੈ ਇਹ ਸਮਾਨ ਵੀ ਪਹੁੰਚਾਉਣਾ, ਫੌਗਿੰਗ ਵਾਲੀ ਟੀਮਾਂ, ਡੀਡੀਟੀ ਦੀ ਵੱਡੀ ਤਾਦਾਦ ਆ ਚੁੱਕੀ ਹੈ, ਵੈਟਨਰੀ ਡਾਕਟਰਸ ਦੀ ਟੀਮ ਵੀ ਪਹੁੰਚ ਚੁੱਕੀ ਹੈ, ਸਭ ਲੱਗੇ ਹੋਏ ਹੈ। ਤੇ ਮੈਂ ਖੁਦ ਅੱਜ ਬੇਲਿਆਂ ਦੇ ਜਿਹੜੇ ਰਸਤੇ ਉਹ ਰਿਸਟੋਰ ਕਰੂੰਗਾ। ਇਸ ਕੰਮ ਦੇ ਲਈ ਜਿੱਥੇ ਪ੍ਰਸ਼ਾਸਨ ਤਾਂ ਲੱਗੇ, ਪੀਡਬਲਿਊ ਐਕਟ ਲੱਗੇ ਹੈ, ਬਹੁਤ ਸਾਰੇ ਨੌਜਵਾਨ ਵੀ ਲੱਗਣਗੇ, ਤਾਂ ਜੋ ਵੀ ਡੀਜ਼ਲ ਦਾ ਖਰਚਾ ਟਰੈਕਟਰਾਂ ਦਾ ਜਾਂ ਜੇਸੀਬੀ ਦਾ ਜੋ ਵੀ ਡੀਜ਼ਲ ਦਾ ਖਰਚਾ ਹੋਊਗਾ, ਸਾਡੀ ਸਾਰੀ ਟੀਮ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਅਨੰਦਪੁਰ ਸਾਹਿਬ ਦੀ ਟੀਮ ਨੇ, ਕਿ ਉਹ ਸਾਰੇ ਦਾ ਜਿਹੜਾ ਡੀਜ਼ਲ ਦਾ ਖਰਚਾ ਉਹ ਅਸੀਂ ਆਪ ਸਾਰਾ ਚੱਕਾਂਗੇ। ਤੇ ਇਹੀ ਅਪਡੇਟ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਰਾਹਤ ਦਾ ਜ਼ਰੂਰ ਅਪਡੇਟ ਦੇਣਾ, ਪਰ ਹੁਣ ਮੈਨੂੰ ਲੱਗਦਾ ਡੈਮ ਲੈਵਲ ਦਾ ਦੱਸਣ ਦੀ ਜ਼ਰੂਰਤ ਨਹੀਂ ਕਿ ਵੇਲੇ ਹਾਲਾਤ ਜਿਹੜੇ ਉਹ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਨਾਰਮਲ ਕਰਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ ਨੌ ਸਤੰਬਰ, ਸਮਾਂ ਤਕਰੀਬਨ ਸਵੇਰੇ ਸਾਢੇ ਨੌ ਵਜੇ। ਭਾਖੜੇ ਦਾ ਡੈਮ ਦਾ ਲੈਵਲ ਹੈ ਜਿਹੜਾ ਹੁਣ ਸੋਲਾਂ ਸੌ ਸਤੱਤਰ ਫੀਟ ਆ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੀਟ ਹੇਠ ਹੈ। ਬਹੁਤ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ ਤੇ ਮੇਰੇ ਬਾਰ-ਬਾਰ ਇਹ ਆਪ ਜੀ ਨੂੰ ਅਪਡੇਟ ਦੱਸਣ ਦਾ ਇਹੀ ਪਰਪਸ ਹੁੰਦਾ ਸੀ, ਇਹੀ ਕਾਰਨ ਹੁੰਦਾ ਸੀ ਤਾਂ ਕਿ ਖਾਸ ਕਰਕੇ ਮੇਰੇ ਇਲਾਕੇ ਦੇ ਲੋਕ, ਖਾਸ ਕਰਕੇ ਜਿਹੜੇ ਸਾਡੇ ਪਿੰਡ ਬੇਲਿਆਂ ਦੇ ਪਿੰਡ ਨੇ ਜਾਂ ਦਰਿਆਵਾਂ ਦੇ ਕੰਢੇ ਜਿਹੜੇ ਪਿੰਡ ਨੇ, ਲੋਧੀਪੁਰ, ਬੁਰਜ, ਹਰੀਆਲ, ਨਿਕੂਵਾਲ, ਮੈਦਲੀ ਕਲਾਂ, ਸਾਡੇ ਤਿੰਨੋਂ ਸ਼ਾਹਪੁਰ ਬੇਲੇ, ਗਜਪੁਰ ਬੇਲੇ, ਚੰਦਪੁਰ ਬੇਲੇ, ਵੀ ਇਹਨਾਂ ਨੂੰ ਸਟੀਕ ਜਾਣਕਾਰੀ ਮਿਲਦੀ ਰਹੇ ਤੇ ਉਸ ਤਰੀਕੇ ਦੀ ਤੇ ਸਾਰੀ ਟੀਮ ਜੋ ਰਾਹਤ 'ਚ ਲੱਗੀ ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਤੇ ਹੁਣ ਮੈਨੂੰ ਲੱਗਦਾ ਨਹੀਂ ਇਸ ਦੀ ਲੋੜ ਪੈਣੀ ਹੈ। ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਘਟ ਗਿਆ, ਬਿਆਲੀ ਹਜ਼ਾਰ ਕਿਊਸਿਕ ਤੇ ਆ ਗਿਆ, ਜੋ ਕਿਸੇ ਸਮੇਂ ਇਸ ਜਦੋਂ ਪੂਰਾ ਪਾਣੀ ਸੀ ਤਾਂ ਜਦੋਂ ਆਪਾਂ ਪਚਾਸੀ ਹਜ਼ਾਰ ਛੱਡ ਰਹੇ ਸੀ ਤਾਂ ਲਗਭਗ ਪੈਂਹਠ ਹਜ਼ਾਰ ਕਿਊਸਿਕ ਚੱਲ ਰਿਹਾ ਸੀਗਾ ਤੇ ਹੁਣ ਉਹ ਬਿਆਲੀ ਹਜ਼ਾਰ ਕਿਊਸਿਕ ਹੈ। ਪਾਣੀ ਕਾਫੀ ਘਟ ਗਿਆ ਤੇ ਸਾਡੇ ਜਿਹੜੇ ਮੇਰੇ ਡੋਲਿਆਂ ਦੇ ਪਰਿਵਾਰ ਨੇ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ ਦੇ ਵਿੱਚ ਜਿਹੜੀ ਹੈ ਟੀਮ ਛੱਡ ਕੇ ਆ ਰਹੀ ਹੈ। ਅੱਜ ਹੁਣ ਬੇਲਿਆਂ ਦੇ ਰਸਤਿਆਂ ਨੂੰ ਰਿਸਟੋਰ ਕਰਨ ਦਾ ਕੰਮ ਕਰਾਂਗੇ, ਉੱਥੇ ਅਗਲੇ ਇੱਕ ਘੰਟੇ 'ਚ ਕੰਮ ਸ਼ੁਰੂ ਹੋ ਜਾਊਗਾ। ਤੇ ਦੂਜਾ ਜਿਹੜਾ ਹੈ ਪਾਣੀ ਦੀ ਕਨੈਕਟੀਵਿਟੀ ਟੁੱਟੀ ਸੀ ਸ਼ਿਵ ਸਿੰਘ ਬੇਲੇ ਦੀ, ਉਹ ਜੋੜ ਦਿੱਤੀ ਹੈ। ਇਹ ਸਭ ਕਰਾਂਗੇ ਤੇ ਨਾਲ ਕੱਲ੍ਹ ਸਾਡੀ ਸਾਰੀ ਟੀਮ ਨੇ ਵੱਡੇ ਲੈਵਲ ਤੇ ਸਾਰੀ ਰਾਹਤ ਸਮੱਗਰੀ, ਅੱਜ ਵੀ ਉਹੀ ਕੰਮ ਦੁਬਾਰਾ ਸ਼ੁਰੂ ਜਿਹੜਾ ਹੈ ਚੱਲਦਾ ਰਹੂਗਾ। ਜਿੱਥੇ ਜਿੱਥੇ ਵੀ ਜੋ ਵੀ ਸਮਾਨ ਦੀ ਲੋੜ ਹੈ ਉਹ ਸਾਡੀ ਟੀਮ ਜਿਹੜੀ ਹੈ ਪਹੁੰਚਦੀ ਕਰੂਗੀ। ਦਸ ਟਰੱਕ ਚਾਰੇ ਦੇ ਅਸੀਂ ਹੋਰ ਮੰਗਵਾ ਲਏ ਆ ਕੱਲ੍ਹ ਸੈਂਸਵਾਲ ਲੋੜ ਤੇ ਤੇ ਕਿਸੇ ਨੂੰ ਵੀ ਲੋੜ ਹੈ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ। ਤੇ ਨਾਲ ਹੀ ਪ੍ਰਸ਼ਾਸਨ ਤੇ ਕੱਲ੍ਹ ਦੇਰ ਰਾਤ ਮੀਟਿੰਗ ਕਰਕੇ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਟੋਟਲ ਗਿਰਦਾਵਰੀ ਜਿਹਦੀ ਜਿਹਦੀ ਜਿਹੜੀ ਫਸਲ ਖਰਾਬ ਹੋਈ ਹੈ ਉਹ ਜਿਹੜੀ ਹੈ ਉਹਦਾ ਮੁਆਇਨਾ ਕੀਤਾ ਜਾਊਗਾ ਤੇ ਜਿਵੇਂ ਪਾਣੀ ਘਟਦਾ ਜਿਹੜੀ ਫਸਲਾਂ ਜਿਹੜੀ ਜ਼ਮੀਨਾਂ ਬਹਿ ਗਈਆਂ ਤੇ ਉਹਦਾ ਕੀ ਕੀਤਾ ਜਾ ਸਕਦਾ, ਕਿਵੇਂ ਉਸ ਨੂੰ ਰਿਸਟੋਰ ਕੀਤਾ ਜਾ ਸਕਦਾ, ਉਹ ਅਗਲੇ ਬਹੱਤਰ ਘੰਟਿਆਂ ਤੋਂ ਬਾਅਦ ਦੇਖਾਂਗੇ ਜਦੋਂ ਪਾਣੀ ਘਟਦਾ। ਪਰ ਜਿਹੜੀਆਂ ਉਹਦੀ ਫਸਲਾਂ ਖਰਾਬ ਹੋਈਆਂ ਬਹੱਤਰ ਘੰਟਿਆਂ 'ਚ ਉਹਦੀ ਗਿਰਦਾਵਰੀ ਕਰਨ ਦੇ ਆਦੇਸ਼ ਅੱਜ ਇਸ ਵਕਤ ਸਾਰੇ ਜਿਹੜਾ ਫੀਲਡ ਸਟਾਫ ਹੈ ਰੈਵਨਿਊ ਡਿਪਾਰਟਮੈਂਟ ਤੋਂ ਥੱਲੇ ਲੱਗ ਚੁੱਕਿਆ, ਥੱਲੇ ਥੱਲੇ ਉਤਰ ਚੁੱਕਿਆ ਜ਼ਮੀਨਾਂ ਦੇ ਉੱਤੇ। ਤੇ ਪੀਡਬਲਯੂਡੀ ਮਹਿਕਮੇ ਨੇ ਕਿਹਾ ਸੜਕਾਂ ਸਾਰੀਆਂ ਰਿਸਟੋਰ ਕਰਨੀਆਂ, ਸਾਰੇ ਲੱਗੇ ਹੋਏ ਆ। ਤੇ ਕੱਲ੍ਹ ਦੇਰ ਰਾਤ ਇੱਕ ਜਿਹੜਾ ਹੈ ਇੱਕ ਗਰੀਬ ਮਜ਼ਦੂਰ ਨੂੰ ਪਹਿਲਾਂ ਕੁੱਟਿਆ ਤੇ ਉਹ ਵਿਚਾਰਾ ਪੰਜਾਬੀ ਨੇ, ਸਿੰਘ ਤੇ ਕੌਰ ਦਾ ਆਧਾਰ ਕਾਰਡ ਹੈ, ਮੈਂ ਆਪ ਚੈੱਕ ਕੀਤਾ, ਮਜ਼੍ਹਬੀ ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ, ਤੇ ਕਿੰਨੀ ਮਾੜੀ ਗੱਲ ਹੈ। ਤੇ ਜਿਹੜੇ ਹੋਰ ਵੀ ਪੱਤਰਕਾਰ ਹੈ ਹੁਣ ਪ੍ਰਵਾਸੀ ਦੱਸੀ ਜਾ ਰਹੇ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਜੋ ਹਰ ਇੱਕ ਸਿੰਘ ਤੇ ਕੌਰ ਦਾ ਆਪਣਾ ਘਰ ਆ, ਉੱਥੇ ਉਹਨਾਂ ਨੂੰ ਪ੍ਰਵਾਸੀ ਦੱਸ ਕੇ ਪਹਿਲਾਂ ਉਹਨਾਂ ਨੂੰ ਕੁੱਟਿਆ, ਫਿਰ ਮਾਰਿਆ, ਫਿਰ ਥਾਣੇ 'ਚ ਵੀ ਕੁੱਟਿਆ ਤੇ ਉਹਨਾਂ ਨੂੰ ਅਪਸ਼ਬਦ ਬੋਲੇ ਤੇ ਫਿਰ ਉਸ ਤੋਂ ਬਾਅਦ ਜਾ ਕੇ ਹਾਈਵੇ ਜਾਮ ਕਰਤਾ। ਇੱਕ ਐਂਬੂਲੈਂਸ ਫਸ ਗਈ ਸੀ, ਉਹਨੂੰ ਕਢਵਾਇਆ, ਪਰ ਉਹ ਰਸਤੇ ਦੇ ਵਿੱਚ ਕਿਉਂਕਿ ਨਹਿਰਾਂ ਦੇ ਉੱਤੇ ਵੀ ਇਸ ਵਕਤ ਜਿਹੜਾ ਹੈ ਦਰਖਤ ਗਿਰੇ ਹੋਏ ਸੀ, ਸਾਨੂੰ ਆਪ ਲੈ ਜਾ ਕੇ ਉਹਨੂੰ ਮੈਕਸ ਹਸਪੀਟਲ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਉੱਥੇ ਵੀ ਇੱਕ ਦਰਖਤ ਗਿਰਿਆ ਹੋਇਆ ਸੀ, ਉਹਦੀ ਵੀ ਸ਼ਾਇਦ ਕਿਸੇ ਨੇ ਵੀਡੀਓ ਜੇਕਰ ਮਿਲੂਗੀ ਤੁਹਾਨੂੰ ਮੈਂ ਦਿਖਾ। ਇੰਨੀ ਮੁਸ਼ਕਿਲ ਦੇ ਨਾਲ ਉਸ ਪਰਿਵਾਰ ਨੂੰ ਜਾ ਕੇ ਪੁੱਛੋ ਉਹਦਾ ਕੀ ਬੀਤਦਾ। ਪਰ ਠੀਕ ਹੈ, ਇਹਨਾਂ ਦੀ ਹਜੇ ਕੁਛ ਦਿਨ ਮੈਂ ਰਾਜਨੀਤੀ ਦੇ ਉੱਤੇ ਕੁਛ ਇਹਨਾਂ ਦੀ ਕਰਤੂਤਾਂ ਦੱਸਾਂਗੇ ਜਦੋਂ ਪੰਜ ਦਸ ਦਿਨ ਤੱਕ ਸਾਡਾ ਸਾਰਾ ਕੁਛ ਨਾਰਮਲ ਹੁੰਦਾ ਇੱਕਦਮ। ਪਹਿਲਾਂ ਧਰਮ ਇਹ ਹੈ ਕਿ ਆਪਣੀ ਜਿਹੜੀ ਇਹ ਸੇਵਾ ਹੈ ਇਸ ਨੂੰ ਪੂਰਾ ਕਰੀਏ। ਇੱਦਾਂ ਹੀ ਰਾਤੀ ਬੇਲਾ ਧਿਆਨੀ ਦਰਗਾਹੀ ਬੇਲਾ ਦਰਗਾਹੀ ਦੇ ਵਿੱਚ ਐਨਡੀਆਰਐਫ ਦੀ ਟੀਮ ਨੇ ਸਾਡਾ ਭਰਾ ਸ਼ਿੰਦੇ ਨੇ ਇੱਕ ਤੋਂ ਦੇਰ ਰਾਤ ਜਿਹੜਾ ਹੈ ਰੈਸਕਿਊ ਕੀਤਾ, ਉਹਨਾਂ ਨੂੰ ਬਚਾਇਆ। ਇਹ ਸਾਰੇ ਕੰਮ ਜਿਹੜੇ ਚੱਲ ਰਹੇ ਤੇ ਹੁਣ ਅੱਜ ਦਾ ਮੇਨ ਮਿਸ਼ਨ ਹੈ ਕਿ ਆਪਰੇਸ਼ਨ ਰਾਹਤ ਜਿਹੜਾ ਹੈ ਉਹ ਚੱਲਦਾ ਰਹੂਗਾ। ਨਾਲ ਨਾਲ ਅਸੀਂ ਜਿਹੜਾ ਹੈ ਇਹ, ਇਹ ਸਮਾਨ ਵੀ ਪਹੁੰਚਾਉਣਾ। ਫੌਗਿੰਗ ਵਾਲੀ ਟੀਮਾਂ, ਡੀਡੀਟੀ ਦੀ ਵੱਡੀ ਤਾਦਾਦ ਆ ਚੁੱਕੀ ਹੈ, ਵੈਟਨਰੀ ਡਾਕਟਰਸ ਦੀ ਟੀਮ ਵੀ ਪਹੁੰਚ ਚੁੱਕੀ ਹੈ, ਸਭ ਲੱਗੇ ਹੋਏ ਹੈ ਤੇ ਮੈਂ ਖੁਦ ਅੱਜ ਬੇਲਿਆਂ ਦੇ ਜਿਹੜੇ ਰਸਤੇ ਉਹ ਰਿਸਟੋਰ ਕਰੂੰਗਾ। ਅ, ਇਸ ਕੰਮ ਦੇ ਲਈ ਜਿੱਥੇ ਪ੍ਰਸ਼ਾਸਨ ਤਾਂ ਲੱਗੇ, ਪੀਡਬਲਿਊ ਮਹਿਕਮਾ ਲੱਗੇ ਹੈ, ਬਹੁਤ ਸਾਰੇ ਨੌਜਵਾਨ ਵੀ ਲੱਗਣਗੇ, ਤਾਂ ਜੋ ਵੀ ਡੀਜ਼ਲ ਦਾ ਖਰਚਾ, ਅ, ਟਰੈਕਟਰਾਂ ਦਾ ਜਾਂ ਜੇਸੀਬੀ ਦਾ ਜੋ ਵੀ ਡੀਜ਼ਲ ਦਾ ਖਰਚਾ ਹੋਊਗਾ, ਸਾਡੀ ਸਾਰੀ ਟੀਮ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਅਨੰਦਪੁਰ ਸਾਹਿਬ ਦੀ ਟੀਮ ਨੇ, ਕਿ ਉਹ ਸਾਰੇ ਇਹਦਾ ਜਿਹੜਾ ਡੀਜ਼ਲ ਦਾ ਖਰਚਾ ਹੈ, ਉਹ ਅਸੀਂ ਆਪ ਸਾਰਾ ਚੱਕਾਂਗੇ। ਤੇ ਇਹੀ ਅਪਡੇਟ ਹੈ ਤੇ ਇਸ ਤੋਂ ਬਾਅਦ ਤੁਹਾਨੂੰ ਰਾਹਤ ਦਾ ਜ਼ਰੂਰ ਅਪਡੇਟ ਦੇਣਾ, ਪਰ ਹੁਣ ਮੈਨੂੰ ਲੱਗਦਾ ਡੈਮ ਲੈਵਲ ਦਾ ਦੱਸਣ ਦੀ ਜ਼ਰੂਰਤ ਨਹੀਂ ਕਿ ਵੇਲੇ ਹਾਲਾਤ ਜਿਹੜੇ ਆ ਉਹ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਨਾਰਮਲ ਕਰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ ਨੌ ਸਤੰਬਰ, ਸਮਾਂ ਤਕਰੀਬਨ ਸਵੇਰੇ ਸਾਢੇ ਨੌ ਵਜੇ। ਅ, ਭਾਖੜੇ ਦਾ ਡੈਮ ਦਾ ਲੈਵਲ ਹੈ ਜਿਹੜਾ ਹੁਣ ਸੋਲਾਂ ਸੌ ਸਤੱਤਰ ਫੀਟ ਆ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੀਟ ਹੇਠ ਹੈ। ਅ, ਬਹੁਤ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ ਤੇ ਮੇਰੇ ਬਾਰ-ਬਾਰ ਇਹ ਆਪ ਜੀ ਨੂੰ ਅਪਡੇਟ ਦੱਸਣ ਦਾ ਇਹੀ ਪਰਪਸ ਹੁੰਦਾ ਸੀ, ਇਹੀ ਕਾਰਨ ਹੁੰਦਾ ਸੀ ਤਾਂ ਕਿ ਖਾਸ ਕਰਕੇ ਮੇਰੇ ਇਲਾਕੇ ਦੇ ਲੋਕ, ਖਾਸ ਕਰਕੇ ਜਿਹੜੇ ਸਾਡੇ ਪਿੰਡ ਬੇਲਿਆਂ ਦੇ ਪਿੰਡ ਨੇ ਜਾਂ ਦਰਿਆਵਾਂ ਦੇ ਕੰਢੇ ਜਿਹੜੇ ਪਿੰਡ ਨੇ, ਲੋਧੀਪੁਰ, ਬੁਰਜ, ਹਰੀਆਲ, ਨਿੱਕੂਵਾਲ, ਮਹਿੰਦਲੀ ਕਲਾਂ, ਸਾਡੇ ਤਿੰਨੋਂ ਸ਼ਾਹਪੁਰ ਬੇਲੇ, ਗਜਪੁਰ ਬੇਲੇ, ਚੰਦਪੁਰ ਬੇਲੇ, ਵੀ ਇਹਨਾਂ ਨੂੰ ਸਟੀਕ ਜਾਣਕਾਰੀ ਮਿਲਦੀ ਰਹੇ ਤੇ ਉਸ ਤਰੀਕੇ ਦੀ ਤੇ ਸਾਰੀ ਟੀਮ ਜੋ ਰਾਹਤ 'ਚ ਲੱਗੀ ਹੈ, ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਤੇ ਹੁਣ ਮੈਨੂੰ ਲੱਗਦਾ ਨਹੀਂ ਇਸ ਦੀ ਲੋੜ ਪੈਣੀ ਹੈ। ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਘਟ ਗਿਆ, ਅ, ਬਿਆਲੀ ਹਜ਼ਾਰ ਕਿਊਸਿਕ ਤੇ ਆ ਗਿਆ, ਜੋ ਕਿਸੇ ਸਮੇਂ ਇਸ ਜਦੋਂ ਪੂਰਾ ਪਾਣੀ ਸੀ ਤਾਂ ਜਦੋਂ ਆਪਾਂ ਪਚਾਸੀ ਹਜ਼ਾਰ ਛੱਡ ਰਹੇ ਸੀ ਤਾਂ ਲਗਭਗ ਪੈਂਹਠ ਹਜ਼ਾਰ ਕਿਊਸਿਕ ਚੱਲ ਰਿਹਾ ਸੀਗਾ ਤੇ ਹੁਣ ਉਹ ਬਿਆਲੀ ਹਜ਼ਾਰ ਕਿਊਸਿਕ ਹੈ। ਪਾਣੀ ਕਾਫੀ ਘਟ ਗਿਆ ਤੇ ਸਾਡੇ ਜਿਹੜੇ ਮੇਰੇ ਡੋਲਿਆਂ ਦੇ ਪਰਿਵਾਰ ਨੇ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ ਦੇ ਵਿੱਚ ਜਿਹੜੀ ਹੈ ਟੀਮ ਛੱਡ ਕੇ ਆ ਰਹੀ ਹੈ। ਅ, ਅੱਜ ਹੁਣ ਬੇਲਿਆਂ ਦੇ ਰਸਤਿਆਂ ਨੂੰ ਰਿਸਟੋਰ ਕਰਨ ਦਾ ਕੰਮ ਕਰਾਂਗੇ। ਅ, ਉੱਥੇ ਅਗਲੇ ਇੱਕ ਘੰਟੇ 'ਚ ਕੰਮ ਸ਼ੁਰੂ ਹੋ ਜਾਊਗਾ। ਤੇ ਦੂਜਾ ਜਿਹੜਾ ਹੈ ਪਾਣੀ ਦੀ ਕਨੈਕਟੀਵਿਟੀ ਟੁੱਟੀ ਸੀ ਸ਼ਿਵ ਸਿੰਘ ਬੇਲੇ ਦੀ, ਉਹ ਜੋੜ ਦਿੱਤੀ ਹੈ। ਅ, ਇਹ ਸਭ ਕਰਾਂਗੇ ਤੇ ਨਾਲ ਕੱਲ੍ਹ ਸਾਡੀ ਸਾਰੀ ਟੀਮ ਨੇ ਵੱਡੇ ਲੈਵਲ ਤੇ ਸਾਰੀ ਰਾਹਤ ਸਮੱਗਰੀ, ਅੱਜ ਵੀ ਉਹੀ ਕੰਮ ਦੁਬਾਰਾ ਸ਼ੁਰੂ ਅ, ਜਿਹੜਾ ਹੈ ਚੱਲਦਾ ਰਹੂਗਾ। ਜਿੱਥੇ ਜਿੱਥੇ ਵੀ ਜੋ ਵੀ ਸਮਾਨ ਦੀ ਲੋੜ ਹੈ ਉਹ ਅ, ਸਾਡੀ ਟੀਮ ਜਿਹੜੀ ਹੈ ਪਹੁੰਚਦੀ ਕਰੂਗੀ। ਅਮ, ਅ, ਦਸ ਟਰੱਕ ਚਾਰੇ ਦੇ ਅਸੀਂ ਹੋਰ ਮੰਗਵਾ ਲਏ ਆ ਕੱਲ੍ਹ ਸੈਂਸਵਾਲ ਲੋੜ ਤੇ ਤੇ ਕਿਸੇ ਨੂੰ ਵੀ ਲੋੜ ਹੈ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ। ਤੇ ਨਾਲ ਹੀ ਪ੍ਰਸ਼ਾਸਨ ਤੇ ਕੱਲ੍ਹ ਦੇਰ ਰਾਤ ਮੀਟਿੰਗ ਕਰਕੇ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਟੋਟਲ ਗਿਰਦਾਵਰੀ, ਜਿਹਦੀ ਜਿਹਦੀ ਜਿਹੜੀ ਫਸਲ ਖਰਾਬ ਹੋਈ ਹੈ, ਅ, ਉਹ ਜਿਹੜੀ ਹੈ ਉਹਦਾ ਮੁਆਇਨਾ ਕੀਤਾ ਜਾਊਗਾ ਤੇ ਜਿਵੇਂ ਪਾਣੀ ਘਟਦਾ ਜਿਹੜੀ ਫਸਲਾਂ ਜਿਹੜੀ ਜ਼ਮੀਨਾਂ ਬਹਿ ਗਈਆਂ ਤੇ ਉਹਦਾ ਕੀ ਕੀਤਾ ਜਾ ਸਕਦਾ, ਕਿਵੇਂ ਉਸ ਨੂੰ ਰਿਸਟੋਰ ਕੀਤਾ ਜਾ ਸਕਦਾ, ਉਹ ਅਗਲੇ ਬਹੱਤਰ ਘੰਟਿਆਂ ਤੋਂ ਬਾਅਦ ਦੇਖਾਂਗੇ, ਅ, ਜਦੋਂ ਪਾਣੀ ਘਟਦਾ ਹੈ। ਪਰ ਜਿਹੜੀਆਂ ਦੀ ਫ- ਫਸਲਾਂ ਖਰਾਬ ਹੋਈਆਂ ਬਹੱਤਰ ਘੰਟਿਆਂ 'ਚ ਉਹਦੀ ਗਿਰਦਾਵਰੀ ਕਰਨ ਦੇ ਆਦੇਸ਼ ਅੱਜ ਇਸ ਵਕਤ ਸਾਰੇ ਜਿਹੜਾ ਫੀਲਡ ਸਟਾਫ ਹੈ ਰੈਵਨਿਊ ਡਿਪਾਰਟਮੈਂਟ ਤੋਂ ਥੱਲੇ ਲੱਗ ਚੁੱਕਿਆ, ਥੱਲੇ ਥੱਲੇ ਉਤਰ ਚੁੱਕਿਆ ਜ਼ਮੀਨਾਂ ਦੇ ਉੱਤੇ। ਤੇ ਅ, ਪੀਡਬਲਯੂਡੀ ਮਹਿਕਮੇ ਨੇ ਕਿਹਾ ਸੜਕਾਂ ਸਾਰੀਆਂ ਰਿਸਟੋਰ ਕਰਨੀਆਂ, ਅ, ਸਾਰੇ ਲੱਗੇ ਹੋਏ ਆ। ਤੇ ਕੱਲ ਦੇਰ ਰਾਤ ਇੱਕ ਅ, ਅ, ਜਿਹੜਾ ਹੈ ਇੱਕ ਗਰੀਬ ਮਜ਼ਦੂਰ ਨੂੰ ਪਹਿਲਾਂ ਕੁੱਟਿਆ ਤੇ ਅ, ਉਹ ਵਿਚਾਰਾ ਅ, ਪੰਜਾਬੀ ਨੇ, ਸਿੰਘ ਤੇ ਕੌਰ ਦਾ ਆਧਾਰ ਕਾਰਡ ਹੈ, ਮੈਂ ਆਪ ਚੈੱਕ ਕੀਤਾ, ਅ, ਮਜਬੀ ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ, ਤੇ ਕਿੰਨੀ ਮਾੜੀ ਗੱਲ ਹੈ। ਤੇ ਜਿਹੜੇ ਹੋਰ ਵੀ ਪੱਤਰਕਾਰ ਹੈ ਹੁਣ ਪ੍ਰਵਾਸੀ ਦੱਸੀ ਜਾ ਰਹੇ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਜੋ ਹਰ ਇੱਕ ਸਿੰਘ ਤੇ ਕੌਰ ਦਾ ਆਪਣਾ ਘਰ ਆ, ਉੱਥੇ ਉਹਨਾਂ ਨੂੰ ਪ੍ਰਵਾਸੀ ਦੱਸ ਕੇ ਪਹਿਲਾਂ ਉਹਨਾਂ ਨੂੰ ਕੁੱਟਿਆ, ਫਿਰ ਮਾਰਿਆ, ਫਿਰ ਥਾਣੇ 'ਚ ਵੀ ਕੁੱਟਿਆ ਤੇ ਉਹਨਾਂ ਨੂੰ ਅਪਸ਼ਬਦ ਬੋਲੇ, ਤੇ ਫਿਰ ਉਸ ਤੋਂ ਬਾਅਦ ਜਾ ਕੇ ਹਾਈਵੇ ਜਾਮ ਕਰਤਾ। ਇੱਕ ਐਂਬੂਲੈਂਸ ਫਸ ਗਈ ਸੀ, ਅਹ ਉਹਨੂੰ ਕਢਵਾਇਆ, ਪਰ ਉਹ ਰਸਤੇ ਦੇ ਵਿੱਚ ਕਿਉਂਕਿ ਨਹਿਰਾਂ ਦੇ ਉੱਤੇ ਵੀ ਇਸ ਵਕਤ ਜਿਹੜਾ ਹੈ ਦਰਖਤ ਗਿਰੇ ਹੋਏ ਸੀ, ਸਾਨੂੰ ਆਪ ਲੈ ਜਾ ਕੇ ਉਹਨੂੰ ਮੈਕਸ ਹਸਪੀਟਲ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਉੱਥੇ ਵੀ ਇੱਕ ਦਰਖਤ ਗਿਰਿਆ ਹੋਇਆ ਸੀ, ਉਹਦੀ ਵੀ ਸ਼ਾਇਦ ਕਿਸੇ ਨੇ ਵੀਡੀਓ ਜੇਕਰ ਮਿਲੂਗੀ ਤੁਹਾਨੂੰ ਮੈਂ ਦਿਖਾ। ਇੰਨੀ ਮੁਸ਼ਕਿਲ ਦੇ ਨਾਲ ਉਸ ਪਰਿਵਾਰ ਨੂੰ ਜਾ ਕੇ ਪੁੱਛੋ ਉਹਦਾ ਕੀ ਬੀਤਦਾ। ਅਹ ਪਰ ਠੀਕ ਹੈ, ਇਹ ਇਹਨਾਂ ਦੀ ਹਜੇ ਕੁਝ ਦਿਨ ਮੈਂ ਰਾਜਨੀਤੀ ਦੇ ਉੱਤੇ ਕੁਝ ਇਹਨਾਂ ਦੀ ਕਰਤੂਤਾਂ ਦੱਸਾਂਗੇ ਜਦੋਂ ਪੰਜ ਦਸ ਦਿਨ ਤੱਕ ਸਾਡਾ ਸਾਰਾ ਕੁਝ ਨਾਰਮਲ ਹੁੰਦਾ ਇੱਕਦਮ। ਪਹਿਲਾਂ ਧਰਮ ਇਹ ਹੈ ਕਿ ਆਪਣੀ ਜਿਹੜੀ ਇਹ ਸੇਵਾ ਹੈ ਇਸ ਨੂੰ ਪੂਰਾ ਕਰੀਏ। ਐਦਾਂ ਹੀ ਅਹ, ਰਾਤੀ ਬੇਲਾ ਧਿਆ- ਧਿਆਨੀ ਦਰਗਾਹੀ ਬੇਲਾ ਦਰਗਾਹੀ ਦੇ ਵਿੱਚ ਐਨਡੀਆਰਐਫ ਦੀ ਟੀਮ ਨੇ, ਸਾਡਾ ਭਰਾ ਸ਼ਿੰਦੇ ਨੇ ਇੱਕ ਤੋਂ ਦੇਰ ਰਾਤ ਜਿਹੜਾ ਹੈ ਰੈਸਕਿਊ ਕੀਤਾ, ਉਹਨਾਂ ਨੂੰ ਬਚਾਇਆ। ਇਹ ਸਾਰੇ ਕੰਮ ਜਿਹੜੇ ਚੱਲ ਰਹੇ ਤੇ ਹੁਣ ਅੱਜ ਦਾ ਮੇਨ ਮਿਸ਼ਨ ਹੈ ਕਿ ਆਪਰੇਸ਼ਨ ਰਾਹਤ ਜਿਹੜਾ ਹੈ ਉਹ ਚੱਲਦਾ ਰਹੂਗਾ। ਨਾਲ ਨਾਲ ਅਸੀਂ ਜਿਹੜਾ ਹੈ ਇਹ, ਇਹ ਸਮਾਨ ਵੀ ਪਹੁੰਚਾਉਣਾ। ਫੌਗਿੰਗ ਵਾਲੀ ਟੀਮਾਂ, ਡੀਡੀਟੀ ਦੀ ਵੱਡੀ ਤਾਦਾਦ ਆ ਚੁੱਕੀ ਹੈ, ਵੈਟਰਨਰੀ ਡਾਕਟਰਸ ਦੀ ਟੀਮ ਵੀ ਪਹੁੰਚ ਚੁੱਕੀ ਹੈ, ਸਭ ਲੱਗੇ ਹੋਏ ਹੈ। ਤੇ ਮੈਂ ਖੁਦ ਅੱਜ ਬੇਲਿਆਂ ਦੇ ਜਿਹੜੇ ਰਸਤੇ ਉਹ ਰਿਸਟੋਰ ਕਰੂੰਗਾ। ਅ, ਇਸ ਕੰਮ ਦੇ ਲਈ ਜਿੱਥੇ ਪ੍ਰਸ਼ਾਸਨ ਤਾਂ ਲੱਗੇ, ਪੀਡਬਲਿਊ ਮੈਕ ਲੱਗੇ ਹੈ, ਬਹੁਤ ਸਾਰੇ ਨੌਜਵਾਨ ਵੀ ਲੱਗਣਗੇ, ਤਾਂ ਜੋ ਵੀ ਡੀਜ਼ਲ ਦਾ ਖਰਚਾ, ਅ, ਟਰੈਕਟਰਾਂ ਦਾ ਜਾਂ ਜੇਸੀਬੀ ਦਾ ਜੋ ਵੀ ਡੀਜ਼ਲ ਦਾ ਖਰਚਾ ਹੋਊਗਾ, ਸਾਡੀ ਸਾਰੀ ਟੀਮ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਅਨੰਦਪੁਰ ਸਾਹਿਬ ਦੀ ਟੀਮ ਨੇ, ਕਿ ਉਹ ਸਾਰੇ ਇਹਦਾ ਜਿਹੜਾ ਡੀਜ਼ਲ ਦਾ ਖਰਚਾ ਹੈ, ਉਹ ਅਸੀਂ ਆਪ ਸਾਰਾ ਚੱਕਾਂਗੇ। ਤੇ ਇਹੀ ਅਪਡੇਟ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਰਾਹਤ ਦਾ ਜ਼ਰੂਰ ਅਪਡੇਟ ਹੈ, ਪਰ ਹੁਣ ਮੈਨੂੰ ਲੱਗਦਾ ਡੈਮ ਲੈਵਲ ਦਾ ਦੱਸਣ ਦੀ ਜ਼ਰੂਰਤ ਨਹੀਂ ਕਿ ਵੇਲੇ ਹਾਲਾਤ ਜਿਹੜੇ ਆ ਉਹ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਨਾਰਮਲ ਕਰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ ਨੌ ਸਤੰਬਰ, ਸਮਾਂ ਤਕਰੀਬਨ ਸਵੇਰੇ ਸਾਢੇ ਨੌ ਵਜੇ। ਅ, ਭਾਖੜੇ ਦਾ ਡੈਮ ਦਾ ਲੈਵਲ ਹੈ ਜਿਹੜਾ ਹੁਣ ਸੋਲਾਂ ਸੌ ਸਤੱਤਰ ਫੀਟ ਆ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੀਟ ਹੇਠ ਹੈ। ਅ, ਬਹੁਤ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ। ਤੇ ਮੇਰੇ ਬਾਰ-ਬਾਰ ਇਹ ਆਪ ਜੀ ਨੂੰ ਅਪਡੇਟ ਦੱਸਣ ਦਾ ਇਹੀ ਪਰਪਸ ਹੁੰਦਾ ਸੀ, ਇਹੀ ਕਾਰਨ ਹੁੰਦਾ ਸੀ ਤਾਂ ਕਿ ਖਾਸ ਕਰਕੇ ਮੇਰੇ ਇਲਾਕੇ ਦੇ ਲੋਕ, ਖਾਸ ਕਰਕੇ ਜਿਹੜੇ ਸਾਡੇ ਪਿੰਡ ਬੇਲਿਆਂ ਦੇ ਪਿੰਡ ਨੇ ਜਾਂ ਦਰਿਆਵਾਂ ਦੇ ਕੰਢੇ ਜਿਹੜੇ ਪਿੰਡ ਨੇ, ਲੋਧੀਪੁਰ, ਬੁਰਜ, ਹਰੀਆਲ, ਨਿਕੂਵਾਲ, ਮਹਿੰਦਲੀ ਕਲਾਂ, ਸਾਡੇ ਤਿੰਨੋਂ ਸ਼ਾਹਪੁਰ ਬੇਲੇ, ਗਜਪੁਰ ਬੇਲੇ, ਚੰਦਪੁਰ ਬੇਲੇ, ਵੀ ਇਹਨਾਂ ਨੂੰ ਸਟੀਕ ਜਾਣਕਾਰੀ ਮਿਲਦੀ ਰਹੇ ਤੇ ਉਸ ਤਰੀਕੇ ਦੀ ਤੇ ਸਾਰੀ ਟੀਮ ਜੋ ਰਾਹਤ 'ਚ ਲੱਗੀ ਹੈ, ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਤੇ ਹੁਣ ਮੈਨੂੰ ਲੱਗਦਾ ਨਹੀਂ ਇਸ ਦੀ ਲੋੜ ਪੈਣੀ ਹੈ। ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਘਟ ਗਿਆ, ਅ, ਬਿਆਲੀ ਹਜ਼ਾਰ ਕਿਊਸਿਕ ਤੇ ਆ ਗਿਆ, ਜੋ ਕਿਸੇ ਸਮੇਂ ਇਸ ਜਦੋਂ ਪੂਰਾ ਪਾਣੀ ਸੀ ਤਾਂ ਜਦੋਂ ਆਪਾਂ ਪਚਾਸੀ ਹਜ਼ਾਰ ਛੱਡ ਰਹੇ ਸੀ ਤਾਂ ਲਗਭਗ ਪੈਂਹਠ ਹਜ਼ਾਰ ਕਿਊਸਿਕ ਚੱਲ ਰਿਹਾ ਸੀਗਾ, ਤੇ ਹੁਣ ਉਹ ਬਿਆਲੀ ਹਜ਼ਾਰ ਕਿਊਸਿਕ ਹੈ। ਪਾਣੀ ਕਾਫੀ ਘਟ ਗਿਆ ਤੇ ਸਾਡੇ ਜਿਹੜੇ ਮੇਰੇ ਡੋਲਿਆਂ ਦੇ ਪਰਿਵਾਰ ਨੇ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ ਦੇ ਵਿੱਚ ਜਿਹੜੀ ਹੈ ਟੀਮ ਛੱਡ ਕੇ ਆ ਰਹੀ ਹੈ।
ਅੱਜ ਹੁਣ ਬੇਲਿਆਂ ਦੇ ਰਸਤਿਆਂ ਨੂੰ ਰਿਸਟੋਰ ਕਰਨ ਦਾ ਕੰਮ ਕਰਾਂਗੇ, ਉੱਥੇ ਅਗਲੇ ਇੱਕ ਘੰਟੇ 'ਚ ਕੰਮ ਸ਼ੁਰੂ ਹੋ ਜਾਊਗਾ। ਤੇ ਦੂਜਾ ਜਿਹੜਾ ਹੈ ਪਾਣੀ ਦੀ ਕਨੈਕਟੀਵਿਟੀ ਟੁੱਟੀ ਸੀ ਸ਼ਿਵ ਸਿੰਘ ਬੇਲੇ ਦੀ, ਉਹ ਜੋੜ ਦਿੱਤੀ ਹੈ। ਇਹ ਸਭ ਕਰਾਂਗੇ ਤੇ ਨਾਲ ਕੱਲ ਸਾਡੀ ਸਾਰੀ ਟੀਮ ਨੇ ਵੱਡੇ ਲੈਵਲ ਤੇ ਸਾਰੀ ਰਾਹਤ ਸਮੱਗਰੀ, ਅੱਜ ਵੀ ਉਹੀ ਕੰਮ ਦੁਬਾਰਾ ਸ਼ੁਰੂ ਜਿਹੜਾ ਹੈ ਚੱਲਦਾ ਰਹੂਗਾ। ਜਿੱਥੇ ਜਿੱਥੇ ਵੀ ਜੋ ਵੀ ਸਮਾਨ ਦੀ ਲੋੜ ਹੈ ਉਹ ਸਾਡੀ ਟੀਮ ਜਿਹੜੀ ਹੈ ਪਹੁੰਚਦੀ ਕਰੂਗੀ। ਦਸ ਟਰੱਕ ਚਾਰੇ ਦੇ ਅਸੀਂ ਹੋਰ ਮੰਗਵਾ ਲਏ ਆ ਕੱਲ ਸੈਂਸਵਾ ਲੋੜ ਤੇ ਤੇ ਕਿਸੇ ਨੂੰ ਵੀ ਲੋੜ ਹੈ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ। ਤੇ ਨਾਲ ਹੀ ਪ੍ਰਸ਼ਾਸਨ ਤੇ ਕੱਲ ਦੇਰ ਰਾਤ ਮੀਟਿੰਗ ਕਰਕੇ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਟੋਟਲ ਗਿਰਦਾਵਰੀ, ਜਿਹਦੀ ਜਿਹਦੀ ਜਿਹੜੀ ਫਸਲ ਖਰਾਬ ਹੋਈ ਹੈ ਉਹ ਜਿਹੜੀ ਹੈ ਉਹਦਾ ਮੁਆਇਨਾ ਕੀਤਾ ਜਾਊਗਾ। ਤੇ ਜਿਵੇਂ ਪਾਣੀ ਘਟਦਾ, ਜਿਹੜੀ ਫਸਲਾਂ ਜਿਹੜੀ ਜ਼ਮੀਨਾਂ ਬਹਿ ਗਈਆਂ ਤੇ ਉਹਦਾ ਕੀ ਕੀਤਾ ਜਾ ਸਕਦਾ, ਕਿਵੇਂ ਉਸ ਨੂੰ ਰਿਸਟੋਰ ਕੀਤਾ ਜਾ ਸਕਦਾ, ਉਹ ਅਗਲੇ ਬਹੱਤਰ ਘੰਟਿਆਂ ਤੋਂ ਬਾਅਦ ਦੇਖਾਂਗੇ ਜਦੋਂ ਪਾਣੀ ਘਟਦਾ। ਪਰ ਜਿਹੜੀਆਂ ਦੀ ਫਸਲਾਂ ਖਰਾਬ ਹੋਈਆਂ, ਬਹੱਤਰ ਘੰਟਿਆਂ 'ਚ ਉਹਦੀ ਗਿਰਦਾਵਰੀ ਕਰਨ ਦੇ ਆਦੇਸ਼ ਅੱਜ ਇਸ ਵਕਤ ਸਾਰੇ ਜਿਹੜਾ ਫੀਲਡ ਸਟਾਫ ਹੈ ਰੈਵਨਿਊ ਡਿਪਾਰਟਮੈਂਟ ਤੋਂ ਥੱਲੇ ਲੱਗ ਚੁੱਕਿਆ, ਥੱਲੇ ਥੱਲੇ ਉਤਰ ਚੁੱਕਿਆ ਜ਼ਮੀਨਾਂ ਦੇ ਉੱਤੇ। ਤੇ ਪੀਡਬਲਯੂਡੀ ਮਹਿਕਮੇ ਨੂੰ ਕਿਹਾ ਸੜਕਾਂ ਸਾਰੀਆਂ ਰਿਸਟੋਰ ਕਰਨੀਆਂ, ਸਾਰੇ ਲੱਗੇ ਹੋਏ ਆ। ਤੇ ਕੱਲ ਦੇਰ ਰਾਤ ਇੱਕ ਜਿਹੜਾ ਹੈ ਇੱਕ ਗਰੀਬ ਮਜ਼ਦੂਰ ਨੂੰ ਪਹਿਲਾਂ ਕੁੱਟਿਆ ਤੇ ਉਹ ਵਿਚਾਰਾ ਪੰਜਾਬੀ ਨੇ, ਸਿੰਘ ਤੇ ਕੌਰ ਦਾ ਆਧਾਰ ਕਾਰਡ ਹੈ, ਮੈਂ ਆਪ ਚੈੱਕ ਕੀਤਾ, ਮਜਬੀ ਸਿੱਖ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ, ਤੇ ਕਿੰਨੀ ਮਾੜੀ ਗੱਲ ਹੈ। ਤੇ ਜਿਹੜੇ ਹੋਰ ਵੀ ਪੱਤਰਕਾਰ ਹੈ ਹੁਣ ਪ੍ਰਵਾਸੀ ਦੱਸੀ ਜਾ ਰਹੇ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਜੋ ਹਰ ਇੱਕ ਸਿੰਘ ਤੇ ਕੌਰ ਦਾ ਆਪਣਾ ਘਰ ਆ, ਉੱਥੇ ਉਹਨਾਂ ਨੂੰ ਪ੍ਰਵਾਸੀ ਦੱਸ ਕੇ ਪਹਿਲਾਂ ਉਹਨਾਂ ਨੂੰ ਕੁੱਟਿਆ, ਫਿਰ ਮਾਰਿਆ, ਫਿਰ ਥਾਣੇ 'ਚ ਵੀ ਕੁੱਟਿਆ ਤੇ ਉਹਨਾਂ ਨੂੰ ਅਪਸ਼ਬਦ ਬੋਲੇ, ਤੇ ਫਿਰ ਉਸ ਤੋਂ ਬਾਅਦ ਜਾ ਕੇ ਹਾਈਵੇ ਜਾਮ ਕਰਤਾ। ਇੱਕ ਐਂਬੂਲੈਂਸ ਫਸ ਗਈ ਸੀ, ਉਹਨੂੰ ਕਢਵਾਇਆ, ਪਰ ਉਹ ਰਸਤੇ ਦੇ ਵਿੱਚ ਕਿਉਂਕਿ ਨਹਿਰਾਂ ਦੇ ਉੱਤੇ ਵੀ ਇਸ ਵਕਤ ਜਿਹੜਾ ਹੈ ਦਰਖਤ ਗਿਰੇ ਹੋਏ ਸੀ, ਸਾਨੂੰ ਆਪ ਲੈ ਜਾ ਕੇ ਉਹਨੂੰ ਮੈਕਸ ਹਸਪੀਟਲ ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਉੱਥੇ ਵੀ ਇੱਕ ਦਰਖਤ ਗਿਰਿਆ ਹੋਇਆ ਸੀ, ਉਹਦੀ ਵੀ ਸ਼ਾਇਦ ਕਿਸੇ ਨੇ ਵੀਡੀਓ ਜੇਕਰ ਮਿਲੂਗੀ ਤੁਹਾਨੂੰ ਮੈਂ ਦਿਖਾਂ। ਇੰਨੀ ਮੁਸ਼ਕਿਲ ਦੇ ਨਾਲ ਉਸ ਪਰਿਵਾਰ ਨੂੰ ਜਾ ਕੇ ਪੁੱਛੋ ਉਹਦਾ ਕੀ ਬੀਤਦਾ। ਪਰ ਠੀਕ ਹੈ, ਇਹਨਾਂ ਦੀ ਹਜੇ ਕੁਝ ਦਿਨ ਮੈਂ ਰਾਜਨੀਤੀ ਦੇ ਉੱਤੇ ਕੁਝ ਇਹਨਾਂ ਦੀ ਕਰਤੂਤਾਂ ਦੱਸਾਂਗੇ ਜਦੋਂ ਪੰਜ ਦਸ ਦਿਨ ਤੱਕ ਸਾਡਾ ਸਾਰਾ ਕੁਝ ਨਾਰਮਲ ਹੁੰਦਾ ਇੱਕਦਮ। ਪਹਿਲਾਂ ਧਰਮ ਇਹ ਹੈ ਕਿ ਆਪਣੀ ਜਿਹੜੀ ਇਹ ਸੇਵਾ ਹੈ ਇਸ ਨੂੰ ਪੂਰਾ ਕਰੀਏ। ਇੱਦਾਂ ਹੀ ਰਾਤੀ ਬੇਲਾ ਧਿਆਨੀ ਦਰਗਾਹੀ ਬੇਲਾ ਦਰਗਾਹੀ ਦੇ ਵਿੱਚ ਐਨਡੀਆਰਐਫ ਦੀ ਟੀਮ ਨੇ, ਸਾਡਾ ਭਰਾ ਸ਼ਿੰਦੇ ਨੇ ਇੱਕ ਤੋਂ ਦੇਰ ਰਾਤ ਜਿਹੜਾ ਹੈ ਰੈਸਕਿਊ ਕੀਤਾ, ਉਹਨਾਂ ਨੂੰ ਬਚਾਇਆ। ਇਹ ਸਾਰੇ ਕੰਮ ਜਿਹੜੇ ਚੱਲ ਰਹੇ ਤੇ ਹੁਣ ਅੱਜ ਦਾ ਮੇਨ ਮਿਸ਼ਨ ਹੈ ਕਿ ਆਪਰੇਸ਼ਨ ਰਾਹਤ ਜਿਹੜਾ ਹੈ ਉਹ ਚੱਲਦਾ ਰਹੂਗਾ। ਨਾਲ ਨਾਲ ਅਸੀਂ ਜਿਹੜਾ ਹੈ ਇਹ ਸਮਾਨ ਵੀ ਪਹੁੰਚਾਉਣਾ, ਫੌਗਿੰਗ ਵਾਲੀ ਟੀਮਾਂ, ਡੀਡੀਟੀ ਦੀ ਵੱਡੀ ਤਾਦਾਦ ਆ ਚੁੱਕੀ ਹੈ, ਵੈਟਨਰੀ ਡਾਕਟਰਸ ਦੀ ਟੀਮ ਵੀ ਪਹੁੰਚ ਚੁੱਕੀ ਹੈ, ਸਭ ਲੱਗੇ ਹੋਏ ਹੈ। ਤੇ ਮੈਂ ਖੁਦ ਅੱਜ ਬੇਲਿਆਂ ਦੇ ਜਿਹੜੇ ਰਸਤੇ ਉਹ ਰਿਸਟੋਰ ਕਰੂੰਗਾ। ਇਸ ਕੰਮ ਦੇ ਲਈ ਜਿੱਥੇ ਪ੍ਰਸ਼ਾਸਨ ਤਾਂ ਲੱਗੇ, ਪੀਡਬਲਿਊ ਮੈਕ ਲੱਗੇ ਹੈ, ਬਹੁਤ ਸਾਰੇ ਨੌਜਵਾਨ ਵੀ ਲੱਗਣਗੇ, ਤਾਂ ਜੋ ਵੀ ਡੀਜ਼ਲ ਦਾ ਖਰਚਾ ਟਰੈਕਟਰਾਂ ਦਾ ਜਾਂ ਜੇਸੀਬੀ ਦਾ ਜੋ ਵੀ ਡੀਜ਼ਲ ਦਾ ਖਰਚਾ ਹੋਊਗਾ, ਸਾਡੀ ਸਾਰੀ ਟੀਮ ਨੇ ਫੈਸਲਾ ਕੀਤਾ, ਆਮ ਆਦਮੀ ਪਾਰਟੀ ਅਨੰਦਪੁਰ ਸਾਹਿਬ ਦੀ ਟੀਮ ਨੇ, ਕਿ ਉਹ ਸਾਰੇ ਦਾ ਜਿਹੜਾ ਡੀਜ਼ਲ ਦਾ ਖਰਚਾ ਉਹ ਅਸੀਂ ਆਪ ਸਾਰਾ ਚੱਕਾਂਗੇ। ਤੇ ਇਹੀ ਅਪਡੇਟ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਰਾਹਤ ਦਾ ਜ਼ਰੂਰ ਅਪਡੇਟ ਹੈ, ਪਰ ਹੁਣ ਮੈਨੂੰ ਲੱਗਦਾ ਡੈਮ ਲੈਵਲ ਦਾ ਦੱਸਣ ਦੀ ਜ਼ਰੂਰਤ ਨਹੀਂ, ਕਿ ਵੇਲੇ ਹਾਲਾਤ ਜਿਹੜੇ ਉਹ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਨਾਰਮਲ ਕਰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ ਨੌਂ ਸਤੰਬਰ, ਸਮਾਂ ਤਕਰੀਬਨ ਸਵੇਰੇ ਸਾਢੇ ਨੌਂ ਵਜੇ। ਅ, ਭਾਖੜੇ ਦਾ ਡੈਮ ਦਾ ਲੈਵਲ ਹੈ ਜਿਹੜਾ ਹੁਣ ਸੋਲਾਂ ਸੌ ਸਤੱਤਰ ਫੀਟ ਆ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੀਟ ਹੇਠ ਹੈ। ਅ, ਬਹੁਤ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ ਤੇ ਮੇਰੇ ਬਾਰ-ਬਾਰ ਇਹ ਆਪ ਜੀ ਨੂੰ ਅਪਡੇਟ ਦੱਸਣ ਦਾ ਇਹੀ ਪਰਪਸ ਹੁੰਦਾ ਸੀ, ਇਹੀ ਕਾਰਨ ਹੁੰਦਾ ਸੀ ਤਾਂ ਕਿ ਖਾਸ ਕਰਕੇ ਮੇਰੇ ਇਲਾਕੇ ਦੇ ਲੋਕ, ਖਾਸ ਕਰਕੇ ਜਿਹੜੇ ਸਾਡੇ ਪਿੰਡ ਬੇਲਿਆਂ ਦੇ ਪਿੰਡ ਨੇ ਜਾਂ ਦਰਿਆਵਾਂ ਦੇ ਕੰਢੇ ਜਿਹੜੇ ਪਿੰਡ ਨੇ, ਲੋਧੀਪੁਰ, ਬੁਰਜ, ਹਰੀਆਲ, ਨਿੱਕੂਵਾਲ, ਮਹਿੰਦਲੀ ਕਲਾਂ, ਸਾਡੇ ਤਿੰਨੋਂ ਸ਼ਾਹਪੁਰ ਬੇਲੇ, ਗਜਪੁਰ ਬੇਲੇ, ਚੰਦਪੁਰ ਬੇਲੇ, ਵੀ ਇਹਨਾਂ ਨੂੰ ਸਟੀਕ ਜਾਣਕਾਰੀ ਮਿਲਦੀ ਰਹੇ ਤੇ ਉਸ ਤਰੀਕੇ ਦੀ ਤੇ ਸਾਰੀ ਟੀਮ ਜੋ ਰਾਹਤ 'ਚ ਲੱਗੀ ਹੈ, ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਤੇ ਹੁਣ ਮੈਨੂੰ ਲੱਗਦਾ ਨਹੀਂ ਇਸ ਦੀ ਲੋੜ ਪੈਣੀ ਹੈ। ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਘਟ ਗਿਆ, ਬਿਆਲੀ ਹਜ਼ਾਰ ਕਿਊਸਿਕ ਤੇ ਆ ਗਿਆ, ਜੋ ਕਿਸੇ ਸਮੇਂ ਇਸ ਜਦੋਂ ਪੂਰਾ ਪਾਣੀ ਸੀ ਤਾਂ ਜਦੋਂ ਆਪਾਂ ਪਚਾਸੀ ਹਜ਼ਾਰ ਛੱਡ ਰਹੇ ਸੀ ਤਾਂ ਲਗਭਗ ਪੈਂਹਠ ਹਜ਼ਾਰ ਕਿਊਸਿਕ ਚੱਲ ਰਿਹਾ ਸੀਗਾ ਤੇ ਹੁਣ ਉਹ ਬਿਆਲੀ ਹਜ਼ਾਰ ਕਿਊਸਿਕ ਹੈ। ਪਾਣੀ ਕਾਫੀ ਘਟ ਗਿਆ ਤੇ ਸਾਡੇ ਜਿਹੜੇ ਮੇਰੇ ਡੋਲਿਆਂ ਦੇ ਪਰਿਵਾਰ ਨੇ ਉਹਨਾਂ ਨੂੰ ਦੁਬਾਰਾ ਆਪਣੇ ਘਰਾਂ ਦੇ ਵਿੱਚ ਜਿਹੜੀ ਹੈ ਟੀਮ ਛੱਡ ਕੇ ਆ ਰਹੀ ਹੈ। ਅ, ਅੱਜ ਹੁਣ ਬੇਲਿਆਂ ਦੇ ਰਸਤਿਆਂ ਨੂੰ ਰਿਸਟੋਰ ਕਰਨ ਦਾ ਕੰਮ ਕਰਾਂਗੇ, ਅ, ਉੱਥੇ ਅਗਲੇ ਇੱਕ ਘੰਟੇ 'ਚ ਕੰਮ ਸ਼ੁਰੂ ਹੋ ਜਾਊਗਾ। ਤੇ ਦੂਜਾ ਜਿਹੜਾ ਹੈ ਪਾਣੀ ਦੀ ਕਨੈਕਟੀਵਿਟੀ ਟੁੱਟੀ ਸੀ ਸ਼ਿਵ ਸਿੰਘ ਬੇਲੇ ਦੀ, ਉਹ ਜੋੜ ਦਿੱਤੀ ਹੈ। ਅ, ਇਹ ਸਭ ਕਰਾਂਗੇ ਤੇ ਨਾਲ ਕੱਲ੍ਹ ਸਾਡੀ ਸਾਰੀ ਟੀਮ ਨੇ ਵੱਡੇ ਲੈਵਲ ਤੇ ਸਾਰੀ ਰਾਹਤ ਸਮੱਗਰੀ, ਅੱਜ ਵੀ ਉਹੀ ਕੰਮ ਦੁਬਾਰਾ ਸ਼ੁਰੂ ਅ, ਜਿਹੜਾ ਹੈ ਚੱਲਦਾ ਰਹੂਗਾ। ਜਿੱਥੇ ਜਿੱਥੇ ਵੀ ਜੋ ਵੀ ਸਮਾਨ ਦੀ ਲੋੜ ਹੈ ਉਹ ਅ, ਸਾਡੀ ਟੀਮ ਜਿਹੜੀ ਹੈ ਪਹੁੰਚਦੀ ਕਰੂਗੀ। ਅਮ, ਅ, ਦਸ ਟਰੱਕ ਚਾਰੇ ਦੇ ਅਸੀਂ ਹੋਰ ਮੰਗਵਾ ਲਏ ਆ ਕੱਲ੍ਹ ਸੈਂਸਵਾਲ ਲੋੜ ਤੇ ਤੇ ਕਿਸੇ ਨੂੰ ਵੀ ਲੋੜ ਹੈ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰਕਾਰ ਦੀ। ਤੇ ਨਾਲ ਹੀ ਪ੍ਰਸ਼ਾਸਨ ਤੇ ਕੱਲ੍ਹ ਦੇਰ ਰਾਤ ਮੀਟਿੰਗ ਕਰਕੇ ਅਗਲੇ ਬਹੱਤਰ ਘੰਟੇ।